ਜਲਾਲਾਬਾਦ ਤੋਂ ਅਗਵਾ ਤੇ ਕਤਲ ਹੋਏ ਵਪਾਰੀ ਸੁਮਨ ਮੁਟਨੇਜਾ ਦੇ ਅਗਵਾਕਾਰ ਕਾਤਲ ਪੁਲਿਸ ਵੱਲੋਂ ਕਾਬੂ ਕੀਤੇ ਗਏ ਹਨ। ਕਾਬੂ ਕੀਤੇ ਵਿਅਕਤੀਆਂ ਵਿੱਚ ਕੁੱਲ 6 ਵਿਅਕਤੀ ਸ਼ਾਮਲ ਹਨ। ਇਹਨਾਂ ਵਿੱਚੋਂ 4 ਜਲਾਲਾਬਾਦ ਹਲਕੇ ਅਤੇ 2 ਰਾਜਸਥਾਨ ਦੇ ਹਨ। ਦੋਸ਼ੀ ਵਿਅਕਤੀਆਂ ਨੂੰ ਪੁਲਿਸ ਹਿਰਾਸਤ ਵਿੱਚ ਲੈ ਕੇ ਰਿਮਾਂਡ ਲਿਆ ਜਾ ਰਿਹਾ ਹੈ। ਆਈਜੀ ਮੁਖਵਿੰਦਰ ਸਿੰਘ ਛੀਨਾ, ਐਸਐਸਪੀ ਫਾਜ਼ਿਲਕਾ ਦੀਪਕ ਹਿਲੋਰੀ, ਡੀਐਸਪੀ ਜਲਾਲਾਬਾਦ ਅਮਰਜੀਤ ਸਿੰਘ ਸਿੱਧੂ ਅਤੇ ਐਸਐਚਓ ਥਾਣਾ ਸਿਟੀ ਜਲਾਲਾਬਾਦ ਅਮਰਿੰਦਰ ਸਿੰਘ ਆਦਿ ਇਸ ਮੌਕੇ ਤੇ ਹਾਜ਼ਰ ਸਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਆਈਜੀ ਮੁਖਵਿੰਦਰ ਸਿੰਘ ਛੀਨਾ ਨੇ ਕਿਹਾ।
ਜਲਾਲਾਬਾਦ ਸ਼ਹਿਰ ਦੇ ਇੱਕ ਨਾਮੀ ਵਪਾਰੀ ਸੁਮਨ ਮੁਟਨੇਜਾ ਦੀ ਜੀ ਦਾ ਕਿਡਨੈਪਿੰਗ ਤੇ ਉਹਨਾਂ ਦੇ ਬਾਅਦ ਦੇ ਮਰਡਰ ਵਾਲਾ ਕ੍ਰਾਈਮ ਜਿਹੜਾ ਹੈ, ਉਹ ਪੁਲਿਸ ਫੋਰਸ ਨੇ ਐਸਐਸਪੀ ਫਾਜ਼ਿਲਕਾ ਮਿਸਟਰ ਦੀਪਕ ਹਿਲੋਰੀ, ਉਸ ਨਾਲ ਜਿਹੜੀ ਟੀਮ ਹੈ, ਉਹਨਾਂ ਨੇ ਬੜਾ ਐਫੀਸ਼ੀਐਂਟਲੀ ਟ੍ਰੇਸ ਕਰਕੇ ਚਾਰੋਂ ਦੇ ਚਾਰੋਂ ਮੁਲਜ਼ਮ ਅਸੀਂ ਅਰੈਸਟ ਕਰ ਲਏ। ਜਿਹੜੇ ਦੋ ਹਾਰਬਰਰ ਹੈ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਹੈ, ਉਹ ਵੀ ਪੁਲਿਸ ਨੇ ਗੰਗਾਨਗਰ ਪੁਲਿਸ ਨਾਲ ਹੈਲਪ ਨਾਲ ਫੜ ਲਏ ਨੇ। ਵੈਪਨ ਜਿਹੜਾ ਕਿਡਨੈਪਿੰਗ ਲਈ ਯੂਜ਼ ਕੀਤਾ, ਉਹ ਵੀ ਰਿਕਵਰ ਕਰ ਲਿਆ, ਰਿਵਾਲਵਰ। ਜਿਹੜਾ ਵਹੀਕਲ ਕਿਡਨੈਪਿੰਗ ਦੇ ਪਰਪਸ ਲਈ ਲੈ ਕੇ ਆਂਦਾ ਸੀਗਾ, ਉਹ ਵੀ ਪੁਲਿਸ ਨੇ ਗੰਗਾਨਗਰ ਤੋਂ ਰਿਕਵਰ ਕਰ ਲਿਆ। ਇਹ ਇਨਸੀਡੈਂਟ ਬੜੀ ਅਨਫੋਰਚੂਨੇਟ ਹੋਈ ਹੈ। ਕਿਡਨੈਪਰਸ ਜਿਹੜੇ ਆ, ਉਹ ਨੋਨ ਸੀਗੇ। ਇਹਨਾਂ ਦਾ ਮੇਨ ਗੈਂਗ ਲੀਡਰ ਹੈ ਅਮਨਦੀਪ, ਜਿਸਨੇ ਕਿ ਸਾਰੀ ਇਹ ਕਿਡਨੈਪਿੰਗ ਪਲਾਨ ਕੀਤੀ। ਉਸਨੇ 4 ਲੱਖ ਰੁਪਈਆ ਮਿਸਟਰ ਸੁਮਨ ਮਟਨੇਜਾ ਤੋਂ ਉਧਾਰ ਦੇਣਾ ਸੀ। ਜਿਸਨੇ ਸੋਚਿਆ ਨਾਲੇ ਮੇਰਾ 4 ਲੱਖ ਨਹੀਂ ਦੇਣਾ ਪਊਗਾ, ਅਮੀਰ ਆਦਮੀ ਹੈ। ਉਹਨੇ ਕਿਡਨੈਪ ਕਰਕੇ, ਉਹਨਾਂ ਦਾ ਮਰਡਰ ਕਰਕੇ ਗੰਗ ਕਨਾਲ 'ਚ ਬਾਡੀ ਸੁੱਟ ਦਿੱਤੀ। ਉਹਨਾਂ ਦੀ i20 ਕਾਰ ਨੂੰ ਵੀ ਗੰਗ ਕਨਾਲ 'ਚ ਡਿਸਪੋਜ਼ਲ ਕਰ ਦਿੱਤਾ ਔਰ ਮਾਰਨ ਤੋਂ ਪਹਿਲਾਂ ਇੱਕ ਉਹਨਾਂ ਦੀ ਰਿਕਾਰਡਿੰਗ ਲੈ ਲਈ, ਜਿਸ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਮੈਂ ਠੀਕ ਠਾਕ ਹਾਂ, ਆਪਣੇ ਬੇਟੇ ਨੂੰ ਐਡਰੈਸ ਕਰ ਰਿਹਾ ਕਿ ਅਭੀ ਇਹਨਾਂ ਦੀ ਜੋ ਡਿਮਾਂਡਸ ਹੈ ਤੁਸੀਂ ਪੂਰੀ ਕਰ ਦਿਓ ਔਰ ਇਕੱਲੇ ਆਉਣਾ। ਕਿਡਨੈਪਰਸ ਉਸ ਚੀਜ਼ ਦਾ ਰਿਕਾਰਡਿੰਗ ਸੁਣਾ ਕੇ ਉਸਦੇ ਬੇਟੇ ਨੂੰ ਰੈਂਸਮ ਕਾਲ ਦੇ ਕੇ ਬਹੁਤ ਵੱਡੀ ਅਮਾਉਂਟ ਜਿਹੜੀ ਹੈ, ਕਰੋੜ, ਫਿਰ 50 ਲੱਖ ਤੇ ਆ ਗਏ, ਫਿਰ 32 33 ਲੱਖ ਤੇ ਆ ਗਏ, ਉਹ ਜਿਹੜੀ ਅਮਾਉਂਟ ਹੈ ਹਥਿਆਉਣਾ ਚਾਹੁੰਦੇ ਸੀ। ਇਹ ਉਹਨਾਂ ਦਾ ਮਨਸੂਬਾ ਜਿਹੜਾ ਕਾਮਯਾਬ ਨਹੀਂ ਹੋਇਆ। ਪੁਲਿਸ ਕੋ ਡੈੱਡ ਬੋਡੀ ਮਿਲ ਗਈ। ਬਾਅਦ ਦੇ ਵਿੱਚ ਟੈਕਨੀਕਲ ਜਿਹੜਾ ਸਾਡੀ ਇਨਵੈਸਟੀਗੇਸ਼ਨ ਹੈ, ਉਹਦੇ ਨਾਲ ਅਸੀਂ ਜ਼ੀਰੋ ਡਾਊਨ ਕਰਕੇ ਅਮਨਦੀਪ ਨੂੰ ਅੱਜ ਸਵੇਰੇ ਗ੍ਰਿਫਤਾਰ ਕਰ ਲਿਆ, ਜੋ ਜਲਾਲਾਬਾਦ ਸਿਟੀ ਦੇ ਵਿੱਚ ਹੀ ਆਪਣੇ ਮਾਸੀ ਦੇ ਮੁੰਡੇ ਦੇ ਘਰ ਹੋਲਡ ਅਪ ਸੀਗਾ ਔਰ ਉਸੇ ਪੁੱਛਗਿੱਛ ਦੇ ਨਾਲ ਬਾਕੀ ਜਿਹੜੇ ਚਾਰੋਂ ਮੁਲਜ਼ਮ ਅਸੀਂ ਅਰੈਸਟ ਕਰ ਲਏ ਔਰ ਦੋ ਮੁਲਜ਼ਮ ਜਿਹੜੇ ਜਿਨ੍ਹਾਂ ਨੇ ਰਾਜਸਥਾਨ ਕ੍ਰਾਈਮ ਕਰਕੇ ਰਾਜਸਥਾਨ ਚਲੇ ਗਏ ਸੀ, ਗੰਗਾਨਗਰ ਦੇ ਨਾਲ ਇੱਕ ਸਬ ਡਿਵੀਜ਼ਨ ਹੈ ਪਦਮਪੁਰ, ਉੱਥੇ ਇਸ ਦੇ ਫੁੱਫੜ ਜੀ ਰਹਿੰਦੇ ਆ, ਜਿਨ੍ਹਾਂ ਦਾ ਨਾਮ ਹੈ ਸਤਨਾਮ ਸਿੰਘ ਅਮਨਦੀਪ ਦੇ। ਉਹਨਾਂ ਦੇ ਘਰ ਰਹਿ ਕੇ ਘਰ ਵਾਲਿਆਂ ਨੂੰ ਸ਼ੋਅ ਨਹੀਂ ਕੀਤਾ ਕਿ ਅਸੀਂ ਕੀ ਕ੍ਰਾਈਮ ਕਰਕੇ ਆਏ ਹਾਂ। ਉੱਥੇ ਕਹਿੰਦੇ ਅਸੀਂ ਇੱਥੇ ਕੰਮ ਦੇਖਣ ਆਏ ਹਾਂ ਔਰ ਰੋਜ਼ ਸਵੇਰੇ ਉੱਠ ਕੇ ਘਰੋਂ ਬਾਹਰ ਚਲੇ ਜਾਂਦੇ ਸੀ। 4-5 ਕਿਲੋਮੀਟਰ ਤੇ ਜਾ ਕੇ ਉਹ ਇੱਕ ਫੋਨ ਦੀ ਕਾਲ ਕਰਦੇ ਸੀ। ਰੈਂਸਮ ਕਾਲ ਕੀਤੀ, ਨਾਲ ਦੀ ਨਾਲ ਮੋਬਾਈਲ ਬੰਦ। ਤੇ ਚਾਰ ਪੰਜ ਕਾਲਾਂ ਇਹਨਾਂ ਨੇ ਰਾਜਸਥਾਨ ਏਰੀਆ ਚੋਂ ਕੀਤੀਆਂ। ਲਾਸਟ ਕਾਲ ਜਿਹੜੀ ਰੈਂਸਮ ਦੀ ਹੈ, ਉੱਥੋਂ ਇਹ ਟਰੈਵਲ ਕਰਕੇ ਤਰਨਤਾਰਨ ਆ ਕੇ ਤਰਨਤਾਰਨ ਤੋਂ ਕੀਤੀ ਹੈ, ਜਸਟ ਪੁਲਿਸ ਨੂੰ ਡੌਜ ਕਰਨ ਲਈ ਕਿ ਪੁਲਿਸ ਸਾਡੇ ਤੱਕ ਜਿਹੜੇ ਆਪਣੇ ਉਹਨਾਂ ਦੇ ਹੱਥ ਨਾ ਪਹੁੰਚ ਸਕੇ।
ਸੋ ਪੁਲਿਸ ਨੇ, ਮੈਂ ਸਮਝਦਾ ਕਿ ਅਸੀਂ ਮਿਸਟਰ ਸੁਮਨ ਮੁਤਨੇਜਾ ਨੂੰ ਤਾਂ ਨਹੀਂ ਬਚਾ ਸਕੇ, ਕਿਉਂਕਿ ਇਹਨਾਂ ਨੇ ਕਿਡਨੈਪਰਸ ਨੇ ਫਸਟ ਡੇ ਹੀ ਉਹਨਾਂ ਨੂੰ ਕਿਡਨੈਪ ਕਰਕੇ ਉਸੇ ਰਾਤ ਹੀ ਮਾਰ ਕੇ ਡੈਡ ਬੋਡੀ ਸੁੱਟ ਦਿੱਤੀ ਸਵੇਰੇ। ਲੇਕਿਨ ਜਿਹੜੇ ਮੁਲਜ਼ਮ ਜਿਹੜੇ ਨੇ ਸਾਰੇ ਕ੍ਰਾਈਮ ਕਰਨ ਵਾਲੇ, ਉਹ ਵਿਦ ਆਲ ਐਵੀਡੈਂਸ ਸਾਡੇ ਕੋਲ ਫੜੇ ਗਏ ਨੇ ਐਂਡ ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦਾ ਅਸੀਂ ਟ੍ਰਾਇਲ ਕੰਪਲੀਟ ਕਰਾ ਕੇ ਇਹਨਾਂ ਨੂੰ ਸਜ਼ਾਵਾਂ ਦਵਾਈਏ।